ਬੱਚੇ ਸਾਡੇ ਕਰਨ ਤਰੱਕੀਆਂ, ਕਰਦੇ ਅਰਦਾਸਾਂ ਜੋ, ਸਭ ਕੁਝ ਸਾਨੂੰ ਦੇ ਕੇ ਫਿਰ ਵੀ ਰੱਖਦੇ ਨਾ ਆਸਾਂ ਓ। ਉਹ ਤਾਂ ਬਸ ਪਿਆਰ ਹੀ ਚਾਹੁੰਦੇ, ਥੋੜ੍ਹਾ ਜਿਹਾ ਟਾਈਮ ਤਾਂ ਕੱਢ ਕੇ ਉਹਨਾਂ ਦੇ ਕੋਲ ਬਵੋ। ਰਿਸ਼ਤੇ ਹੁਣ ਟੁੱਟਦੇ ਜਾਂਦੇ, ਜੁੜਦੇ ਤਾਂ ਜੋੜ ਲਵੋ, ਆਪਣੇ ਤਾਂ ਆਪਣੇ ਹੀ ਹੁੰਦੇ। ਹਰ ਬੰਦਾ, ਕਹਿੰਦੇ ਹੁੰਦੇ ਆ ਵੀ ਥੱਲਿਓਂ ਹੀ ਸ਼ੁਰੂ ਹੋਇਆ, ਹੈ ਨਾ। ਉਹ ਤਾਂ ਮਾਲਕ ਦੀ ਕਿਰਪਾ, ਪਰਮਾਤਮਾ ਦੀ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਹੈ ਨਾ। ਉਹ ਪਹਿਲਾਂ ਸੁਖਵਿੰਦਰ ਭਾਜੀ ਹੋਣੀਂ ਪੰਜਾਬ ਤੋਂ, ਜਲੰਧਰ ਦੂਰਦਰਸ਼ਨ ਤੋਂ ਉੱਠ ਕੇ ਉਹਨਾਂ ਨੇ ਬੁਲੰਦੀਆਂ ਛੂਹੀਆਂ। ਅੱਜ ਤੱਕ ਵੀ ਉਹ, ਜਿੱਦਾਂ ਕਹਿੰਦੇ ਹੁੰਦੇ ਨੇ ਵੀ ਕੋਈ ਵੀ ਗਾਣਾ, ਜਿੱਦਾਂ ਕਹਿੰਦੇ ਵੀ ਪੰਜਾਬੀ, ਹੈ ਨਾ, ਫਿਲਮ ਦੇ ਵਿੱਚ ਨਾ ਹੋਵੇ ਤਾਂ ਕਈ ਵਾਰੀ ਫਿਲਮਾਂ ਨਹੀਂ ਚੱਲਦੀਆਂ।
ਜਿਹੜੇ ਤੁਸੀਂ ਪੰਜਾਬ ਦੇ ਵਿੱਚ ਗਾਉਂਦੇ ਰਹੇ ਹੋ, ਸੱਭਿਆਚਾਰਕ ਵੀ ਗਾਏ ਤੁਸੀਂ, ਗੀਤ ਵੀ ਗਾਏ, ਧਾਰਮਿਕ ਗੀਤ ਜਿਹੜਾ ਅੱਜ ਤੁਸੀਂ ਇੱਥੇ ਪਹੁੰਚੇ ਹੈ, ਇੱਕ ਧਾਰਮਿਕ ਗੀਤ ਦੇ ਨਾਲ ਹਾਜ਼ਰੀ ਦਿੱਤੀ ਹੈ।
ਮੇਰਾ ਇੱਕ ਸੋਸ਼ਲ ਗੀਤ ਆਇਆ ਸੀ ਜੀ, ਰਿਸ਼ਤੇ। ਮੈਂ ਉਹ ਬਹੁਤ, ਜਿੱਦਾਂ ਸਰੋਤਿਆਂ ਨੇ ਪਿਆਰ ਦਿੱਤਾ। ਸਮਾਜ ਦੇ ਵਿੱਚ ਜੋ ਵਾਪਰ ਰਿਹਾ ਉਹਦੇ ਉੱਤੇ ਹੈਗਾ ਇਹ ਗੀਤ। ਸੋ ਉਹਦੇ ਦੋ ਬੋਲ ਸੁਣਾ ਦਿੰਦਾ। ਰਿਸ਼ਤੇ ਹੁਣ ਟੁੱਟਦੇ ਜਾਂਦੇ, ਰਿਸ਼ਤੇ ਹੁਣ ਟੁੱਟਦੇ ਜਾਂਦੇ, ਜੁੜਦੇ ਤਾਂ ਜੋੜ ਲਵੋ। ਰੁੱਸਿਆਂ ਦੇ ਰਾਹ ਵਿੱਚ ਖੜ੍ਹ ਜਾਓ, ਮੁੜਦੇ ਤਾਂ ਮੋੜ ਲਵੋ। ਰਿਸ਼ਤੇ ਹੁਣ ਟੁੱਟਦੇ ਜਾਂਦੇ। ਪੈਸੇ ਨੇ ਕੰਮ ਨਹੀਂ ਆਉਣਾ, ਬੰਦੇ ਦੀ ਲੋੜ ਜਿੱਥੇ, ਆਪਣੇ ਤਾਂ ਆਪਣੇ ਹੀ ਹੁੰਦੇ, ਗੈਰਾਂ ਤੇ ਜ਼ੋਰ ਕਿੱਥੇ। ਨਿੱਕੀ ਜਿਹੀ ਗੱਲ ਦੇ ਪਿੱਛੇ, ਨਿੱਕੀ ਜਿਹੀ ਗੱਲ ਦੇ ਪਿੱਛੇ ਮੁਖੜਾ ਨਾ ਮੋੜ ਲਵੋ। ਰਿਸ਼ਤੇ ਹੁਣ ਟੁੱਟਦੇ ਜਾਂਦੇ, ਜੁੜਦੇ ਤਾਂ ਜੋੜ ਲਵੋ, ਆਪਣੇ ਤਾਂ ਆਪਣੇ ਹੀ ਹੁੰਦੇ। ਬੱਚੇ ਸਾਡੇ ਕਰਨ ਤਰੱਕੀਆਂ, ਕਰਦੇ ਅਰਦਾਸਾਂ ਜੋ, ਸਭ ਕੁਝ ਸਾਨੂੰ ਦੇ ਕੇ ਫਿਰ ਵੀ ਰੱਖਦੇ ਨਾ ਆਸਾਂ ਓ। ਉਹ ਤਾਂ ਬਸ ਪਿਆਰ ਹੀ ਚਾਹੁੰਦੇ, ਥੋੜ੍ਹਾ ਜਿਹਾ ਟਾਈਮ ਤਾਂ ਕੱਢ ਕੇ ਉਹਨਾਂ ਦੇ ਕੋਲ ਬਵੋ। ਰਿਸ਼ਤੇ ਹੁਣ ਟੁੱਟਦੇ ਜਾਂਦੇ, ਜੁੜਦੇ ਤਾਂ ਜੋੜ ਲਵੋ, ਆਪਣੇ ਤਾਂ ਆਪਣੇ ਹੀ ਹੁੰਦੇ।
ਬਹੁਤ ਵਧੀਆ ਜੀ, ਇੱਕ ਬਹੁਤ ਵਧੀਆ ਮੈਸੇਜ ਹੈ ਜੋ ਭਾਜੀ ਵੱਲੋਂ ਦਿੱਤਾ ਗਿਆ ਹੈ। ਸੋ ਬਹੁਤ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ, ਭਾਜੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਹੈ ਰਿਲੀਜ਼ ਦੇ ਤੌਰ ਤੇ। ਸੋ ਗੱਲਬਾਤ ਵੀ ਕਰੀ ਹੈ, ਕਿਉਂਕਿ ਵੈਸੇ ਦੇਖਿਆ ਗਿਆ ਹੈ ਕਿ ਜਿਹੜੇ ਵੱਡੇ ਸਿੰਗਰ ਹੁੰਦੇ ਆ, ਉਹਨਾਂ ਕੋਲ ਟਾਈਮ ਘੱਟ ਹੁੰਦਾ ਹੈ, ਪਰ ਇਹਨਾਂ ਦਾ ਬੜਾਪਣ ਹੈ ਜਿਹੜੇ ਇਹ ਟਾਈਮ ਕੱਢ ਕੇ ਇੱਥੇ ਪਹੁੰਚੇ ਆ ਜੀ ਕੰਮਾ ਜੀ ਦੀ ਸਪੋਰਟ ਦੇ ਵਿੱਚ ਜੀ। ਭਾਜੀ, ਜਿੱਦਾਂ ਜਿਹੜੇ ਸਿੰਗਰ ਹੁੰਦੇ ਆ, ਵੱਡੇ ਸਿੰਗਰ ਹੁੰਦੇ ਆ, ਛੋਟੇ ਸਿੰਗਰਾਂ ਨੂੰ ਇਗਨੋਰ ਕਰਦੇ ਆ ਤੇ ਇੱਕ ਇਦਾਂ ਦਾ ਹੁੰਦਾ ਹੈ ਵੀ ਹਾਂ, ਇਹ ਸਾਡੇ ਕੋਲ ਟਾਈਮ ਨਹੀਂ ਹੈ ਯਾਰ, ਅਸੀਂ ਕਿਤੇ ਬਿਜ਼ੀ ਹੈ, ਪਰ ਤੁਸੀਂ ਫਿਰ ਵੀ ਇੱਥੇ ਟਾਈਮ ਕੱਢ ਕੇ ਆਏ ਹੈ, ਤਾਂ ਤੁਹਾਡਾ ਬੜਾਪਣ ਹੈ ਇਹ। ਉਹਨਾਂ ਸਿੰਗਰਾਂ ਦੇ ਵਿੱਚ ਯਾਰ, ਜਿਹੜੇ ਥੱਲੇ ਸਿੰਗਰ ਆ, ਉਹਨਾਂ ਵਿੱਚ ਕਿਆ ਫਰਕ ਤੁਸੀਂ ਦੇਖਦੇ ਹੋ?
ਨਹੀਂ ਜੀ, ਇਹ ਪਿਆਰ ਦੀਆਂ ਗੱਲਾਂ ਹੁੰਦੀਆਂ। ਵੈਸੇ ਕੰਮਾ ਵੀਰ ਤਾਂ ਵੈਸੇ ਹੀ ਡਾਊਨ ਟੂ ਅਰਥ ਹੈ ਸਾਡਾ ਭਰਾ। ਇੱਧਰ ਜੀ ਅਰਵਿੰਦ ਭਾਜੀ ਨਾਲ ਖੜ੍ਹਦੇ ਨੇ, ਸਾਰੇ ਸੋਸ਼ਲ ਕੰਮ ਕਰਨੇ ਵਾਲੇ ਨੇ। ਸੋ ਇਹ ਵੱਡੇ ਛੋਟੇ ਦੀ ਹਰ ਬੰਦਾ, ਕਹਿੰਦੇ ਹੁੰਦੇ ਆ ਵੀ ਥੱਲੇ ਸ਼ੁਰੂ ਹੋਇਆ ਹੈ ਨਾ, ਇਹ ਤਾਂ ਮਾਲਕ ਦੀ ਕਿਰਪਾ, ਪਰਮਾਤਮਾ ਦੀ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਹੈ ਨਾ। ਉਹਦੀ ਕਿਰਪਾ ਚਾਹੀਦੀ ਹੈ ਚੰਗੀਆਂ ਨੀਤਾਂ ਨਾਲ ਜਦੋਂ ਬੰਦਾ ਕੰਮ ਕਰਦਾ, ਮੇਰਾ ਖਿਆਲ ਪਰਮਾਤਮਾ ਕਿਰਪਾ ਕਰਦਾ ਹੀ ਕਰਦਾ। ਔਰ ਫੇਰ ਦੁਬਾਰਾ ਮੁਬਾਰਕਬਾਦ ਦਿੰਦਾ ਭਰਾ ਨੂੰ ਤੇ ਬਹੁਤ ਤਰੱਕੀਆਂ ਕਰੇ, ਏਦਾਂ ਦੇ ਭਜਨ ਔਰ ਹਿੰਦੀ ਚ ਗਾਇਆ, ਬੜੀ ਵੱਡੀ ਗੱਲ ਹੈ। ਸੋ ਬਹੁਤ ਵਧੀਆ।
ਹੁਣ ਹਿੰਦੀ ਵਿੱਚ ਵੀ ਸਾਡੇ ਜਿਹੜੇ ਸਿੰਗਰ ਹੈ ਜੀ, ਬੜੀ ਚੜ੍ਹਾਈ ਆ ਪਾਈ।
ਹਾਂ।
ਦਲਜੀਤ ਦੇਖੋ ਜੀ, ਬਾਲੀਵੁੱਡ ਤੇ ਹਾਲੀਵੁੱਡ ਵੀ ਚਲੇ ਗਏ ਜੀ।
ਜੀ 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 ਜੀ। ਹਾਂ, ਸੁਖਵਿੰਦਰ ਭਾਜੀ ਹੁਣੀ ਬਹੁਤ।
ਹਾਂ ਜੀ, ਫਿਰ ਦੇਖੋ ਦਲਜੀਤ ਹੁਣ ਕੰਮਾ ਜੀ ਨੇ ਹਿੰਦੀ ਵਿੱਚ ਗਾਇਆ ਜੀ, ਹੋਰ ਕਈ ਜਿਹੜੇ ਆਪਣੇ ਬਾਲੀਵੁੱਡ ਦੇ ਵਿੱਚ ਸਿੰਗਰ ਹੈ ਪੰਜਾਬੀ ਹਿੰਦੀ ਵਿੱਚ ਗਾ ਰਹੇ ਆ।
ਜੀ ਜੀ, ਹਾਂਜੀ।
ਤੇ ਕਿਆ ਲੱਗਦਾ ਕਿ ਆਪਣਾ ਜਿਹੜਾ ਪੰਜਾਬੀ ਸਿੰਗਰ ਹੈ ਅੱਗੇ ਤੱਕ ਜਿਹੜੇ ਬਾਲੀਵੁੱਡ ਤੱਕ ਪੂਰਾ ਇਹਨਾਂ ਦਾ ਜਿਹੜਾ ਦਬਦਬਾ ਹੈ, ਦਬਦਬਾ ਹੈ?
ਦਬਦਬਾ ਜੀ, ਦਬਦਬਾ ਦਬਦਬਾ। ਬਹੁਤ ਬਹੁਤ ਵਧਾਈਆਂ। ਮੈਂ ਤਾਂ ਕਹਿੰਦਾ ਹੁੰਦਾ ਵੀ ਪਹਿਲਾਂ ਸੁਖਵਿੰਦਰ ਭਾਜੀ ਹੋਣੀ ਪੰਜਾਬ ਤੋਂ ਜਲੰਧਰ ਦੂਰਦਰਸ਼ਨ ਤੋਂ ਉੱਠ ਕੇ ਉਹਨਾਂ ਨੇ ਬੁਲੰਦੀਆਂ ਛੋਹੀਆਂ। ਅੱਜ ਤੱਕ ਵੀ ਉਹ ਜਿੱਦਾਂ ਕਹਿੰਦੇ ਹੁੰਦੇ ਨੇ ਵੀ ਕੋਈ ਵੀ ਗਾਣਾ, ਜਿੱਦਾਂ ਕਹਿੰਦੇ ਵੀ ਪੰਜਾਬੀ ਹੈ ਨਾ, ਫਿਲਮ ਦੇ ਵਿੱਚ ਨਾ ਹੋਵੇ ਤਾਂ ਕਈ ਵਾਰੀ ਫਿਲਮਾਂ ਨਹੀਂ ਚੱਲਦੀਆਂ।
ਇੱਕ ਤਾਂ ਹਾਂ, ਫਿਲਮ ਚੱਲਦੀ।
ਔਰ ਬੜੀ ਵਧੀਆ ਵੋਕਲ ਆ ਉਹਨਾਂ ਦੀ, ਪਰਮਾਤਮਾ ਨੇ ਬਹੁਤ ਕਿਰਪਾ ਰੱਖੀ ਹੋਈ ਆ। ਜਾਂ ਹੁਣ ਸਾਡਾ ਦਲਜੀਤ ਵੀਰ, ਹੋਰ ਵੀ ਬਹੁਤ ਸਾਰੇ ਆਰਟਿਸਟ ਨੇ, ਕਈ ਵਾਰੀ ਕਿਸੇ ਨੂੰ ਪ੍ਰਸਿੱਧੀ ਮਿਲਦੀ, ਕਈ ਵਾਰੀ ਨਹੀਂ ਮਿਲਦੀ, ਕੋਈ ਜ਼ਰੂਰੀ ਨਹੀਂ ਹੈ, ਪਰ ਗਵੱਈਏ ਕਈ ਬਹੁਤ ਵੱਡੇ ਵੱਡੇ ਬੈਠੇ ਆ, ਹੈਨਾ। ਸੋ ਬਾਕੀ ਕੰਮਾ ਜਿੱਦਾਂ ਹੁਣ ਭਰਾ ਨੇ ਇੱਥੇ ਹਿੰਦੀ ਗਾਇਆ, ਅੱਗੇ ਫਿਲਮਾਂ 'ਚ ਵੀ ਗਾਵੇ, ਹੈਨਾ।
ਸ਼ੁਰੂਆਤ ਬਲੈਸਿੰਗ ਜੀ।
ਅਸੀਂ ਦੁਬਾਰਾ ਫੇਰ ਮੁਬਾਰਕਬਾਦ ਦਿੰਦੇ ਹਾਂ।
ਬਿਲਕੁਲ ਜੀ।